ਬਾਪਰੀ ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਸੰਗਤਾਂ ਦੂਰੋਂ ਦੂਰੋਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਉਂਦੀਆਂ ਹਨ ਇਸੇ ਤਰ੍ਹਾਂ ਫਤਿਹਗੜ ਸਾਹਿਬ ਦੇ ਇੱਕ ਪਿੰਡ ਤੋਂ ਤਿੰਨ ਚਾਰ ਬੀਬੀਆਂ ਵੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾਂਦੀਆਂ ਸੀ ਉਹਨਾਂ ਚੋਂ ਇੱਕ ਬੀਬੀ ਨੇ ਦੱਸਿਆ ਕਿ ਇਹ ਘਟਨਾ ਉਦੋਂ ਵਾਪਰੀ ਜਦੋਂ ਪਾਕਿਸਤਾਨ ਦੇ ਨਾਲ ਜੰਗ ਵਾਲਾ ਮਾਹੌਲ ਬਣਿਆ ਸੀ ਤੇ ਬਲੈਕਆਊਟ ਹੋ ਜਾਂਦਾ ਸੀ ਉਹ ਬੀਬੀ ਦੱਸਦੀ ਹੈ ਕਿ ਉਸ ਦਿਨ ਅਸੀਂ ਸਵਾ 4 ਵਜੇ ਚਪਹਿਰਾ ਸਾਹਿਬ ਕਰਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੋਂ ਅਮਰਸਰ ਤੋਂ ਨਿਕਲੇ ਉਹਨਾਂ ਦੱਸਿਆ ਕਿ ਅਸੀਂ ਟ੍ਰੇਨ ਵਿੱਚ ਜਾਈਦਾ ਸੀ ਅਸੀਂ ਚਾਰ ਪੰਜ ਜਾਣੀਆਂ ਹੁੰਦੀਆਂ ਸੀ ਤੇ ਟ੍ਰੇਨ ਦਾ ਟਾਈਮ 5 ਵਜੇ ਦਾ ਸੀ ਪਰ ਉਸ ਦਿਨ ਟ੍ਰੇਨ ਨਿਕਲ ਚੁੱਕੀ ਸੀ ਕਿਉਂਕਿ ਅਸੀਂ ਰਾਸ ਵਿੱਚ ਫਸ ਗਈਆਂ ਸੀ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਆ ਗਈਆਂ। ਬੱਸ ਸਟੈਂਡ ਤੇ ਆ ਕੇ ਸਾਨੂੰ ਲੁਧਿਆਣੇ ਦੀ ਬੱਸ ਮਿਲੀ। ਅਸੀਂ ਤਕਰੀਬਨ 8:30 ਵਜੇ ਲੁਧਿਆਣੇ ਪਹੁੰਚ ਗਈਆਂ। ਪਰ ਹੁਣ ਅੱਗੇ ਜਾਣ ਵਾਸਤੇ ਸਾਨੂੰ ਕੋਈ ਸਾਧਨ ਨਹੀਂ ਮਿਲ ਰਿਹਾ ਸੀ। ਸਾਡੇ ਪਿੰਡ ਵਾਲੀਆਂ ਮਿੰਨੀ ਬੱਸਾਂ ਤਾਂ 6 ਵਜੇ ਹੀ ਬੰਦ ਹੋ ਜਾਂਦੀਆਂ ਨੇ ਤੇ ਲੰਬੇ ਰੂਟਾਂ ਵਾਲੀਆਂ ਬੱਸਾਂ ਛੋਟੇ اڈਿਆਂ ਤੇ ਰੁਕਦੀਆਂ ਨਹੀਂ। ਜਿਸ ਕਰਕੇ ਉਹਨਾਂ ਨੇ ਸਾਨੂੰ ਚੜਾਉਣ ਤੋਂ ਮਨਾ ਕਰ ਦਿੱਤਾ। ਉਹਨਾਂ ਦੱਸਿਆ ਕਿ ਅਸੀਂ ਕਦੇ ਕਿਸੇ ਕੋਲ ਮਿੰਤ ਕਰ ਦੇਈਏ ਕਦੇ ਕਿਸੇ ਨੂੰ ਕਹਿੰਦੇ ਪਰ ਕੋਈ ਵੀ ਸਾਨੂੰ ਲੈ ਕੇ ਜਾਣ ਨੂੰ ਤਿਆਰ ਨਾ ਹੋਵੇ। ਤੇ ਉਧਰੋਂ ਘਰ ਦੇ ਵੀ ਫਿਕਰ ਕਰਨ ਲੱਗੇ ਕਿਉਂਕਿ ਹਨੇਰਾ ਕਾਫੀ ਹੋ ਗਿਆ ਸੀ ਤੇ ਹੈ ਵੀ ਅਸੀਂ ਸਿਰਫ ਔਰਤਾਂ ਹੀ ਸੀ ਪਿੰਡਾਂ ਵਾਲਿਆਂ ਵਾਸਤੇ ਤਾਂ 8 ਵਜੇ ਵੀ ਮਤਲਬ ਬਹੁਤ ਹਨੇਰਾ ਹੁੰਦਾ ਹੈ ਸੋ ਅਸੀਂ ਇਦਾਂ ਹੀ ਪਰੇਸ਼ਾਨ ਹੋ ਕੇ ਲੁਧਿਆਣੇ ਦੇ ਬੱਸ ਸਟੈਂਡ ਖੜੀਆਂ ਸੀ ਫਿਰ ਕੀ ਹੁੰਦਾ ਹੈ ਕਿ ਸਾਡੇ ਕੋਲ ਇੱਕ ਆਟੋ ਵਾਲਾ ਆਉਂਦਾ ਹੈ ਅਤੇ ਪੁੱਛਦਾ ਹੈ ਕਿ ਤੁਸੀਂ ਕਿੱਥੇ ਜਾਣਾ ਹੈ ਅਸੀਂ ਸਾਰਾ ਕੁਝ ਉਹਨਾਂ ਨੂੰ ਦੱਸ ਦਿੰਦੀਆਂ ਹਾਂ ਪਰ ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਤੁਹਾਡੇ ਟਿਕਾਣੇ ਤੱਕ ਤਾਂ ਨਹੀਂ ਪਹੁੰਚਾ ਸਕਦਾ ਪਰ ਉਸ ਦੇ ਲਾਗੇ ਛਾਗੇ ਪਹੁੰਚਾ ਸਕਦਾ ਹਾਂ ਉਸ ਨੇ ਦੱਸਿਆ ਕਿ ਮੇਰਾ ਪਿੰਡ ਵੀ ਤੁਹਾਡੇ ਪਿੰਡ ਦੇ ਕਰੀਬ ਹੀ ਹੈ ਤੇ ਮੈਂ ਇੱਥੇ ਲੁਧਿਆਣੇ ਦੇ ਵਿੱਚ ਆਟੋ ਚਲਾਉਣ ਆਉਂਦਾ ਹਾਂ ਉਸ ਨੇ ਕਿਹਾ ਕਿ ਮ ਨੇ ਦੱਸਿਆ ਕਿ ਅਸੀਂ ਉਸ ਦੇ ਆਟੋ ਵਿੱਚ ਬਹਿ ਗਈਆਂ ਤੇ ਨਾਲ ਹੀ ਉਸ ਬੀਬੀ ਨੇ ਆਪਣੇ ਮੁੰਡੇ ਨੂੰ ਫੋਨ ਕਰਤਾ ਕਿ ਗੱਡੀ ਲੈ ਕੇ ਅੱਗੇ ਆ ਜਾ ਪਰ ਉਸ ਦਿਨ ਗੱਡੀ ਦੇ ਵਿੱਚ ਤੇਲ ਥੋੜਾ ਸੀ ਸੋ ਧੁਰ ਤੱਕ ਤਾਂ ਨਹੀਂ ਆ ਸਕਦਾ ਸੀ ਪਰ ਆਪਣੇ ਪਿੰਡ ਦੇ ਬਾਹਰ ਜਿੱਥੋਂ ਹਾਈਵੇ ਗੁਜ਼ਰਦਾ ਸੀ ਉੱਥੇ ਤੱਕ ਜ਼ਰੂਰ ਆ ਸਕਦਾ ਸੀ ਹਰ ਪਿੰਡ ਦੇ ਵਿੱਚ ਪੈਟਰੋਲ ਪੰਪ ਵੀ ਨਹੀਂ ਹੁੰਦੇ ਇਸ ਲਈ ਬੜੀ ਮੁਸ਼ਕਲ ਖੜੀ ਹੋ ਗਈ ਸੀ ਉਧਰੋਂ ਬਲੈਕਆਊਟ ਹੋ ਗਿਆ ਸੀ ਉਸ ਆਟੋ ਵਾਲੇ ਦੇ ਪਿੰਡ ਦਾ ਜਦੋਂ ਮੋੜ ਆ ਗਿਆ ਤਾਂ ਉਸਨੇ ਸਾਨੂੰ ਉਤਰਨ ਲਈ ਕਿਹਾ ਬਾਹਰ ਹਨੇਰਾ ਦੇਖ ਕੇ ਅਸੀਂ ਉਸ ਨੂੰ ਮਿਹਨਤ ਕੀਤੀ ਕਿ ਹੁਣ ਥੋੜਾ ਹੋਰ ਅੱਗੇ ਤੱਕ ਛੱਡਾ ਪਰ ਉਸ ਆਟੋ ਵਾਲੇ ਨੇ ਵੀ ਹੱਥ ਜੋੜ ਦਿੱਤੇ ਅਤੇ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਉਪਰੋਂ ਮਾਹੌਲ ਵੀ ਦੇਖੋ ਕਿਸ ਤਰ੍ਹਾਂ ਦਾ ਹੈ ਬਲੈਕਆਊਟ ਕਰਕੇ ਹਰ ਕੋਈ ਡਰਦਾ ਸੀ ਸੋ ਅਸੀਂ ਉਸ ਦੀ ਮਜਬੂਰੀ ਸਮਝ ਕੇ ਉੱਥੇ ਉਤਰ ਗਈਆਂ ਤੇ ਉਸ ਨੇ ਆਪਣਾ ਆਟੋ ਆਪਣੇ ਪਿੰਡ ਵਾਲੀ ਸੜਕ ਨੂੰ ਮੋੜ ਲਿਆ ਉਹ ਉਸ ਪਿੰਡ ਦਾ ਛੋਟਾ ਬਸ ਅੱਡਾ ਸੀ ਜੋ ਕਿ ਹਾਈਵੇ ਤੇ ਬਣਿਆ ਹੋਇਆ ਸੀ ਜਿੱਥੇ ਦੋ ਤਿੰਨ ਦੁਕਾਨਾਂ ਤੇ ਇੱਕ ਠੇਕਾ ਸੀ ਸਿਰਫ ਉਸ ਠੇਕੇ ਅੱਗੇ ਹੀ ਲਾਈਟ ਜਗ ਰਹੀ ਸੀ ਤੇ ਉੱਥੇ ਲੋਕ ਵੀ ਖੜੇ ਸਨ ਸਾਡਾ ਮਨ ਡਰ ਰਿਹਾ ਸੀ ਕਿ ਰਾਤ ਦਾ ਟਾਈਮ ਹੈ ਤੇ ਅਸੀਂ ਕਿੱਦਾਂ ਜਾਵਾਂਗੇ ਉਸ ਬੀਬੀ ਨੇ ਦੱਸਿਆ ਕਿ ਅਸੀਂ ਉੱਥੋਂ ਹੀ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਬਾਬਾ ਜੀ ਹੁਣ ਕਰੀਏ ਤਾਂ ਕੀ ਕਰੀਏ ਤੁਸੀਂ ਹੀ ਕੋਈ ਰਸਤਾ ਦਿਖਾਓ ਤੇ ਕਿਰਪਾ ਕਰੋ ਉਧਰੋਂ ਗੱਡੀ ਵਿੱਚ ਤੇਲ ਹੈ ਨਹੀਂ ਤੇ ਉਧਰੋਂ ਰਾਤ ਦਾ ਟਾਈਮ ਅਸੀਂ ਕੱਲੀਆਂ ਔਰਤਾਂ ਹਾਂ ਤੇ ਘਰ ਦੇ ਵੀ ਫਿਕਰ ਕਰੀ ਜਾਂਦੀ ਸਨ ਕਿਉਂਕਿ ਸਾਨੂੰ ਕੋਈ ਸਾਥਰ ਨਹੀਂ ਮਿਲ ਰਿਹਾ ਸੀ ਉਸ ਬੀਬੀ ਨੇ ਕਿਹਾ ਕਿ ਅਸੀਂ ਅਰਦਾਸਾਂ ਬੇਨਤੀਆਂ ਕਰ ਹੀ ਰਹੀਆਂ ਸੀ ਕਿ ਇੱਕ ਬਜ਼ੁਰਗ ਆਟੋ ਵਿੱਚ ਆਈ ਉਹਨਾਂ ਨੇ ਚਿੱਟਾ ਕੁਰਤਾ ਪਜਾਮਾ ਪਾਇਆ ਹੋਇਆ ਸੀ ਉਤੋਂ ਦੇ ਗਾਤਰਾ ਪਾਇਆ ਸੀ ਤੇ ਨੀਲਾ ਦਮਾਲਾ ਬੰਨਿਆ ਸੀ ਉਸ ਬਾਬਾ ਜੀ ਨੇ ਕਿਹਾ ਕਿ ਬੇਟਾ ਕਿੱਥੇ ਜਾਣਾ ਹੈ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਫਲਾਣੀ ਜਗ੍ਹਾ ਜਾਣਾ ਹੈ ਉਹ ਬਾਬਾ ਜੀ ਕਹਿੰਦੇ ਕਿ ਆਜੋ ਬਹਿਜੋ ਮੈਂ ਤੁਹਾਨੂੰ ਛੱਡ ਦਿੰਦਾ ਹਾਂ ਸੋ ਅਸੀਂ ਬਹਿ ਗਈਆਂ ਤੇ ਸ਼ੁਕਰ ਕੀਤਾ ਕਿ ਇਸ ਥਾਂ ਤੋਂ ਨਿਕਲੇ। ਰਸਤੇ ਵਿੱਚ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਐਨੀ ਰਾਤ ਇਧਰੋਂ ਕਿਧਰੋਂ ਆਏ ਹੋ। ਪਰ ਉਸ ਬਾਬਾ ਜੀ ਨੇ ਸਾਨੂੰ ਇਹ ਕਹਿ ਕੇ ਚੁੱਪ ਕਰਵਾ ਦਿੱਤਾ ਕਿ ਤੁਸੀਂ ਗੁਰੂ ਘਰ ਤੋਂ ਆਏ ਹੋ, ਗੁਰੂ ਦੀਆਂ ਗੱਲਾਂ ਕਰੋ ਜਾਂ ਵਾਹਿਗੁਰੂ ਜਪੋ। ਸੋ ਬਾਬਾ ਜੀ ਦੀ ਧੂਰ ਮੰਨ ਕੇ ਅਸੀਂ ਚੁੱਪ ਕਰਕੇ ਬਹਿ ਗਈਆਂ। ਪੰਜਾਂ ਕਮਿੰਟਾਂ ਵਿੱਚ ਹੀ ਸਾਡਾ ਪਿੰਡ ਵਾਲਾ ਮੋੜ ਆ ਗਿਆ ਜਿੱਥੇ ਸਾਡਾ ਮੁੰਡਾ ਗੱਡੀ ਸਮੇਤ ਸਾਡੀ ਵੇਟ ਕਰ ਰਿਹਾ ਸੀ। ਪਿੰਡ ਵਾਲੇ ਮੋੜ ਦੇ ਬਿਲਕੁਲ ਸਾਹਮਣੇ ਆਟੋ ਰੁਕਿਆ ਅਸੀਂ ਉਸ ਆਟੋ 'ਚ ਉਤਰੀਆਂ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਸਾਡੇ ਤੋਂ ਪੈਸੇ ਲੈ ਲਓ ਪਰ ਬਾਬਾ ਜੀ ਨੇ ਸਾਫ਼ ਇਨਕਾਰ ਕਰ ਦਿੱਤਾ ਅਸੀਂ ਅੰਦਰੋਂ ਇੰਨੇ ਧੰਨਵਾਦੀ ਸੀ ਕਿ ਦੱਸ ਨਹੀਂ ਸਕਦੇ ਸੀ ਧੰਨਵਾਦ ਕਰਨ ਦਾ ਇੱਕ ਹੀ ਤਰੀਕਾ ਸੀ ਕਿ ਕੁਝ ਪੈਸੇ ਬਾਬਾ ਜੀ ਨੂੰ ਦੇ ਦਿੰਦੇ ਪਰ ਬਾਬਾ ਜੀ ਪੈਸੇ ਲੈਣ ਲਈ ਤਿਆਰ ਹੀ ਨਹੀਂ ਸੀ ਅਸੀਂ ਉਹਨਾਂ ਨੂੰ ਦੱਸਿਆ ਵੀ ਕਿ ਤੁਸੀਂ ਬਹੁਤ ਔਕੇ ਸਮੇਂ ਦੇ ਵਿੱਚ ਆਏ ਹੋ ਤੁਸੀਂ ਔਕੇ ਸਮੇਂ ਦੇ ਵਿੱਚ ਸਾਡੀ ਮਦਦ ਕੀਤੀ ਹੈ ਸਾਡੇ ਕੋਲ ਧੰਨਵਾਦ ਕਰਨ ਲਈ ਲਫ਼ਜ਼ ਨਹੀਂ ਹਨ ਫਿਰ ਅਸੀਂ ਬੜੇ ਤਰਲੇ ਨਾਲ ਉਹਨਾਂ ਨੂੰ ਕਿਹਾ ਕਿ ਚਲੋ ਤੁਸੀਂ 200 ਰੁਪਏ ਹੀ ਲੈ ਲਵੋ ਤਾਂ ਬਾਬਾ ਜੀ ਨੇ ਕਿਹਾ ਠੀਕ ਹੈ ਅਸੀਂ 500 ਰੁਪਏ ਦਾ ਨੋਟ ਕੱਢ ਕੇ ਉਹਨਾਂ ਨੂੰ ਦੇ ਦਿੱਤਾ ਉਹਨਾਂ ਨੇ ਆਪਣਾ ਬਟੂਆ ਖੋਲਿਆ ਤੇ ਉਸ ਵਿੱਚੋਂ 100-100 ਦੇ ਤਿੰਨ ਨੋਟ ਕੱਢ ਕੇ ਸਾਨੂੰ ਵਾਪਸ ਦੇ ਦਿੱਤੇ। ਉਹਨਾਂ ਦਾ ਬਟੂਆ ਮਾਇਆ ਨਾਲ ਭਰਿਆ ਪਿਆ ਸੀ। ਉਸ ਤੋਂ ਬਾਅਦ ਵੀ ਅਸੀਂ ਹਜ਼ਾਰਾਂ ਵਾਰ ਬਾਬਾ ਜੀ ਦਾ ਬਾਰ-ਬਾਰ ਧੰਨਵਾਦ ਕਰਦੇ ਰਹੇ ਕਿਉਂਕਿ ਸੱਚਮੁੱਚ ਹੀ ਉਹਨਾਂ ਨੇ ਸਾਨੂੰ ਔਖੇ ਸਮੇਂ ਦੇ ਵਿੱਚ ਆ ਕੇ ਮਦਦ ਕੀਤੀ ਸੀ। ਉਹਨਾਂ ਦਾ ਧੰਨਵਾਦ ਕਰਕੇ ਅਸੀਂ ਰੋਡ ਕ੍ਰੋਸ ਕਰਕੇ ਦੂਜੇ ਪਾਸੇ ਆਪਣੇ بیٹے ਕੋਲ ਜਾਣਾ ਸੀ। ਜਦੋਂ ਹੀ ਅਸੀਂ ਰੋਡ ਕ੍ਰੋਸ ਕਰਕੇ بیٹے ਕੋਲ ਪਹੁੰਚੇ ਤੇ ਪਿੱਛੇ ਧੌਣ ਘੁਮਾ ਕੇ ਦੇਖੀ ਤਾਂ ਉੱਥੇ ਨਾ ਤਾਂ ਆਟੋ ਸੀ ਤੇ ਨਾ ਹੀ ਉਹ ਬਾਬਾ ਜੀ। ਅਸੀਂ ਰੋਡ ਦੇ ਦੋਨੋਂ ਪਾਸੇ ਚੰਗੀ ਤਰ੍ਹਾਂ ਦੇਖਿਆ ਜਿੱਥੇ ਤੱਕ ਵੀ ਮੇਨ ਰੋਡ ਦਿਖਦਾ ਸੀ ਪਰ ਬਾਬਾ ਜੀ ਸਾਨੂੰ ਕਿਤੇ ਵੀ ਦਿਖਾਈ ਨਾ ਦਿੱਤੇ ਕਹਿੰਦੇ ਅਸੀਂ ਬਹੁਤ ਜ਼ਿਆਦਾ ਹੈਰਾਨ ਹੋ ਗਏ ਭਈ ਇਹ ਹੋਇਆ ਕੀ ਤੇ ਦੇਖ ਲਓ ਬਾਬਾ ਦੀਪ ਸਿੰਘ ਜੀ ਆਪ ਉਹਨਾਂ ਨੂੰ ਛੱਡਣ ਆ ਗਏ ਜਦੋਂ ਤੁਸੀਂ ਦਿਲੋਂ ਅਰਦਾਸ ਬੇਨਤੀ ਕਰਦੇ ਹੋ ਪੁਕਾਰਦੇ ਹੋ ਫਿਰ ਇਦਾਂ ਹੀ ਕਿਰਪਾ ਹੁੰਦੀ ਹੈ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਹੁਣ ਅਸੀਂ ਆਪਣੇ ਪਿੰਡ ਦੇ ਵਿੱਚ ਹਰ ਐਤਵਾਰ ਨੂੰ 12 ਤੋਂ 4 ਦੁਪਹਿਰਾ ਸਾਹਿਬ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਆਸੇ ਪਾਸੇ ਦੇ ਪਿੰਡਾਂ ਦੀ ਸੰਗਤ ਵੀ ਪਹੁੰਚਣ ਲੱਗੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਦੋਂ ਮੇਰੇ ਘਰ ਚ ਆਉਂਦੇ ਨੇ ਤਾਂ ਇਦਾਂ ਹੀ ਕਿਰਪਾ ਹੁੰਦੀ ਹੈ ਦੇਖ ਲਓ ਕਿੰਦਾ ਦਰਸ਼ਨ ਵੀ ਹੋਏ ਅਤੇ ਸਾਰਾ ਕੁਝ ਹੋਇਆ